ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਚੈਕਿੰਗ?
ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਜ਼ਿਲ੍ਹਾ ਬਠਿੰਡਾ ਦੇ ਵਿੱਚ 15 ਅਗਸਤ ਦੇ ਮੱਦੇਨਜ਼ਰ ਵੱਖ-ਵੱਖ ਜਗ੍ਹਾ ਦੇ ਉੱਪਰ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਜਿਸ ਦੇ ਮੱਦੇਨਜ਼ਰ ਅੱਜ ਅਸੀਂ ਰੇਲਵੇ ਸਟੇਸ਼ਨ ਬਠਿੰਡਾ ਦੀ ਜਿਹੜੀ ਹੈਗੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਚੈਕਿੰਗ ਅਭਿਆਨ ਦੌਰਾਨ ਸਾਡੀ ਸਿਟੀ ਬਠਿੰਡਾ ਦੇ ਪੰਜ ਪੁਲਿਸ ਸਟੇਸ਼ਨ ਦੇ ਐਸਐਚਓ ਸਾਹਿਬਾਨ, ਉਹਨਾਂ ਦੀ ਟੀਮ, ਨਾਲ ਸਾਡੀ ਇੱਕ ਏਆਰਪੀ ਦੀ ਟੀਮ, ਨਾਲ anti sabotage team, railway protection force ਦੀ ਟੀਮ ਹੈ, ਜੀਆਰਪੀ ਦੀ ਟੀਮ ਹੈ। ਅਸੀਂ ਸਾਰੇ ਇੱਕ ਜੁਆਇੰਟ ਸਰਚ ਆਪਰੇਸ਼ਨ ਸਾਡੇ ਵੱਲੋਂ ਚਲਾਇਆ ਗਿਆ, ਜਿਸ ਦੇ ਵਿੱਚ ਤਕਰੀਬਨ 100 ਦੇ ਕਰੀਬ ਪੁਲਿਸ ਮੁਲਾਜ਼ਮ ਅਸੀਂ ਲੈ ਕੇ ਜਿਹੜੇ ਵੱਖ-ਵੱਖ ਪਲੇਟਫਾਰਮ ਹੈਗੇ ਆ, ਉਹਨਾਂ ਦੀ ਸਰਚ ਕੀਤੀ ਹੈ। ਜਿਹੜੇ ਰੇਲਵੇ ਪਲੇਟਫਾਰਮ ਦੇ ਨਾਲ ਨਾਲ ਪਾਰਕਿੰਗ ਸਲੋਟਸ ਬਣੇ ਹੋਏ ਨੇ, ਉਹਨਾਂ ਦੀ ਸਰਚ ਕੀਤੀ ਗਈ ਹੈ ਸਾਡੇ ਵੱਲੋਂ। ਤੇ ਜਿਹੜੇ ਸ਼ੱਕੀ ਬੰਦੇ ਨੇ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰਾਂਗੇ ਤੇ ਜਿਹੜੀ ਵੀ ਕੋਈ ਵਹੀਕਲ, ਅਬੈਂਡਨਡ ਵਹੀਕਲ ਜਾਂ ਕੋਈ ਸ਼ੱਕੀ ਵਹੀਕਲ ਸਾਨੂੰ ਮਿਲੂਗਾ, ਉਹਨਾਂ ਦੇ ਰਾਉਂਡ ਅਪ ਕਰਕੇ ਤੇ ਉਹਦੇ ਤੇ ਬਣਦੀ ਕਾਰਵਾਈ ਕਰਾਂਗੇ।
15 ਅਗਸਤ ਨੂੰ ਲੈ ਕੇ ਪਬਲਿਕ ਨੂੰ ਕੀ ਕਹਿਣਾ?
ਡੈਫੀਨੇਟਲੀ ਜਿਹੜੀ 15 ਅਗਸਤ ਜਿਹੜਾ ਸਾਡਾ ਇੱਕ ਤਿਉਹਾਰ ਹੈ, ਭਾਰਤ ਦਾ ਬਹੁਤ ਵੱਡਾ ਤਿਉਹਾਰ ਹੈ, ਸਾਰਿਆਂ ਨੂੰ ਅਸੀਂ ਇਹਨੂੰ ਮਨਾਉਣਾ ਚਾਹੀਦਾ ਹੈ। ਤੇ ਨਾਲ ਹੀ ਨਾਲ ਜਿਹੜੀ ਹੈਗੀ ਹੈ, ਇਹਦੇ ਵਿੱਚ ਸਤਰਕਤਾ ਦੀ ਵੀ ਲੋੜ ਹੈ। ਜੇਕਰ ਕਿਸੇ ਵੀ ਧਿਆਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਆਉਂਦੀ ਹੈ ਜਾਂ ਕੋਈ ਬੰਦਾ ਅਣਸੁਖਾਵੀਂ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ, ਉਸ ਸੰਬੰਧ ਦੇ ਵਿੱਚ ਕੋਈ ਇਨਫੋਰਮੇਸ਼ਨ ਆਉਂਦੀ ਹੈ, ਤਾਂ ਤੁਰੰਤ ਉਹਨੂੰ ਸਾਡੇ ਨਾਲ ਸ਼ੇਅਰ ਕੀਤਾ ਜਾਵੇ ਤਾਂ ਕਿ ਜਿਹੜੀ ਹੈਗੀ ਹੈ ਇਹ ਕਿਸੇ ਵੀ ਵਾਰਦਾਤ ਨੂੰ ਹੋਣ ਤੋਂ ਜਿਹੜਾ ਹੈਗਾ ਪਹਿਲਾਂ ਹੀ ਰੋਕਿਆ ਜਾ ਸਕੇ।
ਤੇ ਲਗਾਤਾਰ ਚੈਕਿੰਗ ਕੀਤੀ ਜਾਊਗੀ?
ਡੈਫੀਨੇਟਲੀ ਪਹਿਲਾਂ ਅਸੀਂ ਪਿਛਲੇ ਦਿਨੀਂ ਅਸੀਂ ਜੇਲ੍ਹ ਦੀ ਚੈਕਿੰਗ ਕੀਤੀ ਸੀਗੀ, ਬੱਸ ਸਟੈਂਡ ਦੀ ਚੈਕਿੰਗ ਕੀਤੀ ਸੀਗੀ, ਮਾਰਕੀਟ ਪਲੇਸਸ ਦੀ ਚੈਕਿੰਗ ਕੀਤੀ ਸੀਗੀ ਤੇ ਇਸ ਲੜੀ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਰੇਲਵੇ ਸਟੇਸ਼ਨ ਬਠਿੰਡਾ ਦੀ ਚੈਕਿੰਗ ਕਰ ਰਹੇ ਹਾਂ। ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਵੱਲੋਂ ਜ਼ਿਲ੍ਹਾ ਬਠਿੰਡਾ ਦੇ ਵਿੱਚ 15 ਅਗਸਤ ਦੇ ਮੱਦੇਨਜ਼ਰ ਵੱਖ-ਵੱਖ ਜਗ੍ਹਾ ਦੇ ਉੱਪਰ ਸਰਚ ਆਪਰੇਸ਼ਨ ਚਲਾਏ ਜਾ ਰਹੇ ਨੇ, ਜਿਸ ਦੇ ਮੱਦੇਨਜ਼ਰ ਅੱਜ ਅਸੀਂ ਰੇਲਵੇ ਸਟੇਸ਼ਨ ਬਠਿੰਡਾ ਦੀ ਜਿਹੜੀ ਹੈਗੀ ਚੈਕਿੰਗ ਕੀਤੀ ਜਾ ਰਹੀ ਹੈ। ਇਸ ਚੈਕਿੰਗ ਅਭਿਆਨ ਦੌਰਾਨ ਸਾਡੀ ਸਿਟੀ ਬਠਿੰਡਾ ਦੇ ਪੰਜ ਪੁਲਿਸ ਸਟੇਸ਼ਨ ਦੇ ਐਸਐਚਓ ਸਾਹਿਬਾਨ, ਉਹਨਾਂ ਦੀ ਟੀਮ, ਨਾਲ ਸਾਡੀ ਇੱਕ ਏਆਰਪੀ ਦੀ ਟੀਮ, ਨਾਲ anti sabotage team, railway protection force ਦੀ ਟੀਮ ਹੈ, ਜੀਆਰਪੀ ਦੀ ਟੀਮ ਹੈ। ਅਸੀਂ ਸਾਰੇ ਇੱਕ ਜੁਆਇੰਟ ਸਰਚ ਆਪਰੇਸ਼ਨ ਸਾਡੇ ਵੱਲੋਂ ਚਲਾਇਆ ਗਿਆ, ਜਿਸ ਦੇ ਵਿੱਚ ਤਕਰੀਬਨ 100 ਦੇ ਕਰੀਬ ਪੁਲਿਸ ਮੁਲਾਜ਼ਮ ਅਸੀਂ ਲੈ ਕੇ ਜਿਹੜੇ ਵੱਖ-ਵੱਖ ਪਲੇਟਫਾਰਮ ਹੈਗੇ ਆ, ਉਹਨਾਂ ਦੀ ਸਰਚ ਕੀਤੀ ਹੈ। ਜਿਹੜੇ ਰੇਲਵੇ ਪਲੇਟਫਾਰਮ ਦੇ ਨਾਲ ਨਾਲ ਪਾਰਕਿੰਗ ਸਲੋਟਸ ਬਣੇ ਹੋਏ ਨੇ, ਉਹਨਾਂ ਦੀ ਸਰਚ ਕੀਤੀ ਗਈ ਹੈ ਸਾਡੇ ਵੱਲੋਂ। ਤੇ ਜਿਹੜੇ ਸ਼ੱਕੀ ਬੰਦੇ ਨੇ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰਾਂਗੇ ਤੇ ਜਿਹੜੀ ਵੀ ਕੋਈ ਵਹੀਕਲ, ਅਬੈਂਡਨਡ ਵਹੀਕਲ ਜਾਂ ਕੋਈ ਸ਼ੱਕੀ ਵਹੀਕਲ ਸਾਨੂੰ ਮਿਲੂਗਾ, ਉਹਨਾਂ ਦੇ ਰਾਉਂਡ ਅਪ ਕਰਕੇ ਤੇ ਉਹਦੇ ਤੇ ਬਣਦੀ ਕਾਰਵਾਈ ਕਰਾਂਗੇ।
15 ਅਗਸਤ ਨੂੰ ਲੈ ਕੇ ਪਬਲਿਕ ਨੂੰ ਕੀ ਕਹਿਣਾ?
ਡੈਫੀਨੇਟਲੀ ਜਿਹੜੀ 15 ਅਗਸਤ ਜਿਹੜਾ ਸਾਡਾ ਇੱਕ ਤਿਉਹਾਰ ਹੈ, ਭਾਰਤ ਦਾ ਬਹੁਤ ਵੱਡਾ ਤਿਉਹਾਰ ਹੈ, ਸਾਰਿਆਂ ਨੂੰ ਅਸੀਂ ਇਹਨੂੰ ਮਨਾਉਣਾ ਚਾਹੀਦਾ ਹੈ। ਤੇ ਨਾਲ ਹੀ ਨਾਲ ਜਿਹੜੀ ਹੈਗੀ ਹੈ, ਇਹਦੇ ਵਿੱਚ ਸਤਰਕਤਾ ਦੀ ਵੀ ਲੋੜ ਹੈ। ਜੇਕਰ ਕਿਸੇ ਵੀ ਧਿਆਨ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਇਨਫੋਰਮੇਸ਼ਨ ਆਉਂਦੀ ਹੈ ਜਾਂ ਕੋਈ ਬੰਦਾ ਅਣਸੁਖਾਵੀਂ ਘਟਨਾ ਨੂੰ, ਵਾਰਦਾਤ ਨੂੰ ਅੰਜਾਮ ਦੇਣ ਦੀ ਕੋਸ਼ਿਸ਼ ਕਰਦਾ, ਉਸ ਸੰਬੰਧ ਦੇ ਵਿੱਚ ਕੋਈ ਇਨਫੋਰਮੇਸ਼ਨ ਆਉਂਦੀ ਹੈ, ਤਾਂ ਤੁਰੰਤ ਉਹਨੂੰ ਸਾਡੇ ਨਾਲ ਸ਼ੇਅਰ ਕੀਤਾ ਜਾਵੇ ਤਾਂ ਕਿ ਜਿਹੜੀ ਹੈਗੀ ਹੈ ਇਹ ਕਿਸੇ ਵੀ ਵਾਰਦਾਤ ਨੂੰ ਹੋਣ ਤੋਂ ਜਿਹੜਾ ਹੈਗਾ ਪਹਿਲਾਂ ਹੀ ਰੋਕਿਆ ਜਾ ਸਕੇ।
ਤੇ ਲਗਾਤਾਰ ਚੈਕਿੰਗ ਕੀਤੀ ਜਾਊਗੀ?
ਡੈਫੀਨੇਟਲੀ ਪਹਿਲਾਂ ਅਸੀਂ ਪਿਛਲੇ ਦਿਨੀਂ ਅਸੀਂ ਜੇਲ੍ਹ ਦੀ ਚੈਕਿੰਗ ਕੀਤੀ ਸੀਗੀ, ਬੱਸ ਸਟੈਂਡ ਦੀ ਚੈਕਿੰਗ ਕੀਤੀ ਸੀਗੀ, ਮਾਰਕੀਟ ਪਲੇਸਸ ਦੀ ਚੈਕਿੰਗ ਕੀਤੀ ਸੀਗੀ ਤੇ ਇਸ ਲੜੀ ਦੇ ਸੰਬੰਧ ਦੇ ਵਿੱਚ ਅੱਜ ਅਸੀਂ ਰੇਲਵੇ ਸਟੇਸ਼ਨ ਬਠਿੰਡਾ ਦੀ ਚੈਕਿੰਗ ਕਰ ਰਹੇ ਹਾਂ।